ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਵੀਡੀਓ ਦੇ ਵਿੱਚ, ਜਿਵੇਂ ਕਿ ਹੁਣ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਬਾਸਮਤੀ ਅਤੇ ਮੁੱਛਲ ਦੇ ਰੇਟ ਆ ਜਿਹੜੇ ਘਟਦੇ ਆ ਰਹੇ ਨੇਗੇ, ਉਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੈਗਾ ਉਹ ਕੀ ਹੋ ਸਕਦਾ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਗੱਲ ਕਰਾਂਗੇ ਅਤੇ ਰੇਟਾਂ ਦੇ ਬਾਰੇ ਵੀ ਜਾਣਕਾਰੀ ਦੇਵਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਹੁਣ ਲਗਾਤਾਰ ਮੰਡੀਆਂ ਦੇ ਵਿੱਚ ਪੀਆਰ ਦੀਆਂ ਕਿਸਮਾਂ ਹੋ ਗਈਆਂ 131, 132 ਜਾਂ ਫਿਰ 126 ਹੋ ਗਈਆਂ, ਇਸ ਤੋਂ ਬਾਅਦ ਜਾਂ ਫਿਰ ਹੋ ਗਈ ਪੂਸਾ 44 ਝੋਨਾ ਹੋ ਗਿਆ, ਜਿਹਨੂੰ ਆਪਾਂ ਡੋਗਰ ਪੂਸਾ ਵੀ ਕਹਿ ਦਿੰਦੇ ਹਾਂ। ਇਹ ਮੰਡੀਆਂ ਦੇ ਵਿੱਚ ਜ਼ਿਆਦਾ ਆਉਣ ਦੇ ਕਾਰਨ ਵਪਾਰੀ ਭਰਾ ਹੁਣ ਇਸੇ ਦੇ ਵੱਲ ਹੀ ਖਿੱਚ ਕਰ ਰਹੇ ਨੇ, ਇਹਨੂੰ ਖਰੀਦ ਰਹੇ ਨੇ। ਇੱਕ ਤਾਂ ਇਹ ਸਰਕਾਰੀ ਰੇਟ ਦੇ ਉੱਪਰ ਮਿਲ ਰਿਹਾ ਅਤੇ ਉਹਨਾਂ ਦੇ ਗੋਦਾਮਾਂ ਦੇ ਵਿੱਚ ਜਿਹੜਾ ਮਾਲ ਆ ਉਹ ਘਟਣਾ ਸ਼ੁਰੂ ਹੋ ਚੁੱਕਿਆ ਅਤੇ ਇਹਦੇ ਨਾਲ ਇਹਨਾਂ ਨੂੰ ਹੁੰਦਾ ਵੀ ਆਪਣਾ ਜਿਹੜਾ ਮਾਲ ਆ ਪਹਿਲਾਂ ਉਹ ਪੂਰਾ ਕਰੀਏ, ਉਸ ਤੋਂ ਬਾਅਦ ਬਾਸਮਤੀ ਵੱਲ ਜਾਵਾਂਗੇ, ਕਿਉਂਕਿ ਹੁਣ ਤਾਂ ਕਰਕੇ ਬਾਸਮਤੀ ਦੇ ਰੇਟ ਆ ਜਿਹੜੇ ਉਹ ਰੁਕੇ ਹੋਏ ਨੇ। ਇਹਦੇ ਕਰਕੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਤੋਂ ਜਿਹੜੀ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ ਬਾਸਮਤੀ ਅਤੇ ਮੁੱਛਲ ਦੇ ਰੇਟਾਂ ਦੇ ਵਿੱਚ। ਬਾਕੀ ਹੁਣ ਸਰਕਾਰ ਨੇ ਵੀ ਜਿਹੜਾ ਬਾਹਰਲੇ ਸਟੇਟਾਂ ਤੋਂ ਲਾ ਲਓ ਜਾਂ ਫਿਰ ਬਾਹਰਲੇ ਦੂਜੇ ਜ਼ਿਲ੍ਹੇ ਤੋਂ ਜਿਹੜੀ ਖਰੀਦ ਹੁੰਦੀ ਸੀ ਅੱਗੇ ਮੰਡੀਆਂ ਦੇ ਵਿੱਚ ਵਪਾਰੀ ਲੈ ਆਉਂਦੇ ਸੀ ਖਰੀਦ ਕੇ, ਤਾਂ ਉਹ ਸਰਕਾਰ ਨੇ ਇਹ ਖਰੀਦ ਬੰਦ ਕਰ ਦਿੱਤੀ ਗਈ ਹੈ। ਦੂਜੇ ਜ਼ਿਲ੍ਹੇ ਦੇ ਵਿੱਚੋਂ ਇਹ ਝੋਨਾ ਜਿਹੜਾ ਉਹ ਨਹੀਂ ਖਰੀਦ ਸਕਣਗੇ, ਸਿਰਫ ਆਪਣੇ ਜ਼ਿਲ੍ਹੇ ਦੇ ਵਿੱਚੋਂ ਹੀ ਖਰੀਦਣਾ ਪਵੇਗਾ ਉਹਨਾਂ ਨੂੰ। ਤਾਂ ਕਰਕੇ ਹੁਣ ਇਹ ਜ਼ਿਆਦਾਤਰ ਉਹਦੀ ਖਿੱਚ ਕਰ ਰਹੇ ਨੇ ਪੂਸਾ 44 ਅਤੇ ਪੀਆਰ ਦੀਆਂ ਕਿਸਮਾਂ ਦੀ। ਜਦੋਂ ਹੀ ਉਹਨਾਂ ਦਾ ਸਟਾਕ ਇਹ ਮਾਲ ਪੂਰਾ ਹੋ ਗਿਆ ਪੀਆਰ ਜਾਂ ਪੂਸਾ ਦੀਆਂ ਕਿਸਮਾਂ ਦੇ ਨਾਲ, ਉਸ ਤੋਂ ਬਾਅਦ ਬਾਸਮਤੀ ਦੀ ਖਰੀਦ ਆ ਜਿਹੜੀ ਉਹ ਚੰਗੀ ਤਰ੍ਹਾਂ ਸ਼ੁਰੂਆਤ ਕਰਨਗੇ ਉਹਦੀ। ਫਿਰ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਰੇਟਾਂ ਦੇ ਵਿੱਚ ਆਪਾਂ ਨੂੰ ਤੇਜ਼ੀ ਦੇਖਣ ਨੂੰ ਮਿਲ ਸਕੇ ਬਾਸਮਤੀ ਅਤੇ ਮੁੱਛਲ ਦੇ ਰੇਟਾਂ ਦੇ ਵਿੱਚ। ਬਾਕੀ ਹੁਣ ਪੀਆਰ ਦੀਆਂ ਅਤੇ ਜਾਂ ਫਿਰ ਪੂਸਾ 44 ਝੋਨੇ ਦੀਆਂ ਕਿਸਮਾਂ ਦਾ ਝਾੜ ਆ ਜਿਹੜਾ ਇਸ ਵਾਰ ਉਹ ਵੀ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲ ਰਿਹਾ ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਸਟੇਟ ਦੇ ਵਿੱਚ। ਤਾਂ ਕਰਕੇ ਉਹਨਾਂ ਦਾ ਮਾਲ ਆ ਜਿਹੜਾ ਚੰਗੀ ਤਰ੍ਹਾਂ ਉਹਨਾਂ ਨੂੰ ਵੀ ਪਤਾ ਲੱਗ ਰਿਹਾ ਵੀ ਪੂਰਾ ਨਹੀਂ ਹੋਣਾ, ਤਾਂ ਕਰਕੇ ਉਹ ਵੱਧ ਤੋਂ ਵੱਧ ਖਰੀਦ ਕਰ ਰਹੇ ਨੇ। ਇਹਦੀ ਮਾਲ ਦੀ ਹੁਣ ਵੱਧ ਤੋਂ ਵੱਧ ਖਰੀਦ ਹੋ ਰਹੀ ਆ ਮੰਡੀਆਂ ਦੇ ਵਿੱਚ। ਇਸੇ ਦੇ ਕਰਕੇ ਹੀ ਜਿਹੜਾ ਬਾਸਮਤੀ ਦੇ ਰੇਟਾਂ ਨੂੰ ਮਾਰ ਪਈ ਹੋਈ ਆ, ਹੁਣ ਤੱਕ ਘਟੇ ਹੋਏ ਨੇ ਰੇਟ, ਰੁਕੇ ਹੋਏ ਨੇ। ਹੋ ਸਕਦਾ ਜਿਵੇਂ ਹੁਣ ਇਹ ਤੋਂ ਬਾਅਦ ਇਹਨਾਂ ਦੀ ਆਮਦ ਆ ਜਿਹੜੀ ਮੰਡੀਆਂ ਦੇ ਵਿੱਚ ਘੱਟ ਹੋ ਜੇ ਥੋੜ੍ਹੀ ਘਣੀ, ਤਾਂ ਇਹਨਾਂ ਦੇ ਰੇਟ ਆ ਜਿਹੜੇ ਵਧਣੇ ਆਟੋਮੈਟਿਕ ਸ਼ੁਰੂ ਹੋ ਜਾਣਗੇ। ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਬਾਸਮਤੀ ਦੇ ਰੇਟਾਂ ਦੀ। ਜਿਵੇਂ ਕਿ ਸਿਰਸਾ ਮੰਡੀ ਦੇ ਵਿੱਚ ਸਭ ਤੋਂ ਪਹਿਲਾਂ 1509 ਦੀ ਗੱਲ ਕਰ ਲਈਏ ਤਾਂ ਉੱਥੇ 1509 ਦਾ ਜਿਹੜਾ ਅੱਜ ਦਾ ਤਾਜ਼ਾ ਰੇਟ ਉਹ ਹੈਗਾ 2900 ਤੋਂ ਲੈ ਕੇ 3200 ਦੇ ਵਿਚਕਾਰ ਵਿਕ ਰਿਹਾ ਅਤੇ 1847 2500 ਤੋਂ ਲੈ ਕੇ 2700 ਦੇ ਵਿਚਕਾਰ ਵਿਕ ਰਹੀ ਆ। 1692 3200 ਤੋਂ ਲੈ ਕੇ 3350 ਰੁਪਈਆਂ ਤੱਕ ਵਿਕ ਰਹੀ ਆ। 1401 3500 ਦੇ ਕਰੀਬ ਵਿਕ ਰਹੀ ਆ। ਇਸ ਤੋਂ ਅੱਗੇ ਰਾਣੀਆਂ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਦੇ ਵਿਚਕਾਰ ਵਿਕ ਰਿਹਾ ਅਤੇ 1718 ਦਾ ਰੇਟ 3300 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। 1121 ਦਾ ਰੇਟ 3800 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। PB01 ਦਾ ਰੇਟ 3200 ਤੋਂ ਲੈ ਕੇ 3300 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਕਰਨਾਲ ਮੰਡੀ ਦੇ ਵਿੱਚ 1509 ਦਾ ਰੇਟ 2700 ਤੋਂ ਲੈ ਕੇ 3000 ਰੁਪਏ ਤੱਕ ਵਿਕ ਰਿਹਾ ਅਤੇ 1401 ਦਾ ਰੇਟ 3500 ਤੋਂ ਲੈ ਕੇ 3700 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ 17 18 ਦਾ ਰੇਟ 3300 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਸੋਨੀਪਤ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3130 ਰੁਪਈਆਂ ਤੱਕ ਵਿਕ ਰਿਹਾ। 1401 ਦਾ ਰੇਟ 3400 ਤੋਂ ਲੈ ਕੇ 3570 ਰੁਪਈਆਂ ਤੱਕ ਵਿਕ ਰਿਹਾ ਅਤੇ 17 18 ਦਾ ਰੇਟ 3300 ਤੋਂ ਲੈ ਕੇ 3400 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਫਤਿਹਾਬਾਦ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3120 ਰੁਪਈਆਂ ਤੱਕ ਵਿਕ ਰਿਹਾ। ਇਸ ਤੋਂ ਅੱਗੇ ਗੋਹਾਣਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3140 ਰੁਪਈਆਂ ਤੱਕ ਵਿਕ ਰਿਹਾ ਅਤੇ 17 18 ਦਾ ਰੇਟ 3200 ਤੋਂ ਲੈ ਕੇ 3350 ਰੁਪਈਆਂ ਤੱਕ ਵਿਕ ਰਿਹਾ। 1401 ਦਾ ਰੇਟ 3430 ਰੁਪਈਆਂ ਤੋਂ ਲੈ ਕੇ 3700 ਰੁਪਏ ਤੱਕ ਵਿਕ ਰਿਹਾ। 1692 ਦਾ ਰੇਟ 3300 ਤੋਂ ਲੈ ਕੇ 3400 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਰਤੀਆ ਮੰਡੀ ਦੀ ਗੱਲ ਕਰ ਲਈਏ, ਉੱਥੇ 1509 ਦਾ ਰੇਟ 3000 ਤੋਂ ਲੈ ਕੇ 3220 ਰੁਪਈਆਂ ਤੱਕ ਵਿਕ ਰਿਹਾ। 1401 ਦਾ ਰੇਟ 3500 ਤੋਂ ਲੈ ਕੇ 3700 ਦੇ ਵਿਚਕਾਰ ਵਿਕ ਰਿਹਾ। ਇਸ ਦੇ ਨਾਲ ਹੀ 17 18 ਦਾ ਰੇਟ 3200 ਤੋਂ ਲੈ ਕੇ 3400 ਦੇ ਵਿਚਕਾਰ ਵਿਕ ਰਿਹਾ। 1847 ਦਾ ਰੇਟ 2600 ਰੁਪਏ ਵਿਕ ਰਿਹਾ ਅਤੇ 1885 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕ ਰਹੀ ਆ। ਇਸ ਤੋਂ ਅੱਗੇ ਕੈਂਥਲ ਮੰਡੀ ਦੇ ਵਿੱਚ 1401 ਦਾ ਰੇਟ 3400 ਤੋਂ ਲੈ ਕੇ 3740 ਰੁਪਈਆਂ ਤੱਕ ਵਿਕ ਰਿਹਾ। 1509 ਦਾ ਰੇਟ 3050 ਰੁਪਈਆਂ ਤੋਂ ਲੈ ਕੇ 3240 ਰੁਪਈਆਂ ਤੱਕ ਵਿਕ ਰਿਹਾ। 1847 ਦਾ ਰੇਟ 2700 ਰੁਪਏ ਤੱਕ ਵਿਕ ਰਿਹਾ ਅਤੇ 1692 ਦਾ ਰੇਟ 3200 ਰੁਪਏ ਵਿਕ ਰਿਹਾ। 1121 ਦਾ ਰੇਟ 3700 ਰੁਪਏ ਵਿਕ ਰਿਹਾ। 18 17 18 ਦਾ ਰੇਟ 3300 ਤੋਂ ਲੈ ਕੇ 3400 ਦੇ ਵਿਚਕਾਰ ਵਿਕ ਰਹੀ ਆ। ਇਸ ਤੋਂ ਅੱਗੇ ਮੂਣਕ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਦੇ ਵਿਚਕਾਰ ਵਿਕ ਰਿਹਾ ਅਤੇ 1401 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕ ਰਿਹਾ। 17 18 ਦਾ ਰੇਟ 3200 ਤੋਂ ਲੈ ਕੇ 3400 ਦੇ ਵਿਚਕਾਰ ਵਿਕ ਰਿਹਾ। ਇਸ ਤੋਂ ਅੱਗੇ ਸੁਨਾਮ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3100 ਰੁਪਏ ਤੱਕ ਵਿਕ ਰਿਹਾ। ਇਸ ਤੋਂ ਅੱਗੇ ਸਮਾਣਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3180 ਰੁਪਈਆਂ ਤੱਕ ਵਿਕ ਰਿਹਾ। ਇਸ ਤੋਂ ਅੱਗੇ ਖਨੌਰੀ ਮੰਡੀ ਦੇ ਵਿੱਚ 1509 ਦਾ ਰੇਟ 2950 ਰੁਪਈਆਂ ਤੋਂ ਲੈ ਕੇ 3140 ਰੁਪਈਆਂ ਤੱਕ ਵਿਕ ਰਿਹਾ। ਇਸ ਤੋਂ ਅੱਗੇ ਮੁਕਤਸਰ ਸਾਹਿਬ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3180 ਰੁਪਈਆਂ ਤੱਕ ਵਿਕ ਰਿਹਾ। ਇਸ ਤੋਂ ਅੱਗੇ 1401 ਦਾ ਰੇਟ ਸਮਾਣਾ ਮੰਡੀ ਦੇ ਵਿੱਚ 3500 ਤੋਂ ਲੈ ਕੇ 3600 ਦੇ ਵਿਚਕਾਰ ਵਿਕ ਰਿਹਾ। ਮਲੇਰਕੋਟਲਾ ਮੰਡੀ ਦੀ ਗੱਲ ਕਰੀਏ ਤਾਂ ਉੱਥੇ 1509 ਦਾ ਰੇਟ 2900 ਤੋਂ ਲੈ ਕੇ 3050 ਰੁਪਈਆਂ ਤੱਕ ਵਿਕ ਰਿਹਾ। 1847 2600 ਤੋਂ ਲੈ ਕੇ 2750 ਰੁਪਈਆਂ ਤੱਕ ਵਿਕ ਰਹੀ ਆ। ਇਸ ਤੋਂ ਅੱਗੇ ਨਾਭਾ ਮੰਡੀ ਦੇ ਵਿੱਚ 1509 ਦਾ ਰੇਟ 2920 ਰੁਪਈਆਂ ਤੋਂ ਲੈ ਕੇ 32 ਵਿਚਕਾਰ ਵਿਕ ਰਿਹਾ। ਇਹ ਸੀਗੇ ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਦੇ ਅੱਜ ਦੇ ਤਾਜ਼ਾ ਰੇਟ। ਅਤੇ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ ਕਿ ਰੇਟ ਘਟਣ ਦਾ ਜਿਹੜਾ ਮੁੱਖ ਕਾਰਨ ਆ ਉਹ ਹੈਗਾ ਪੂਸਾ 44 ਅਤੇ ਪੀਆਰ ਦੀਆਂ ਕਿਸਮਾਂ ਹੁਣ ਜ਼ਿਆਦਾਤਰ ਮੰਡੀਆਂ ਦੇ ਵਿੱਚ ਆਉਣ ਦੇ ਕਾਰਨ ਰੇਟ ਜਿਹੜੇ ਰੁਕੇ ਹੋਏ ਨੇ ਬਾਸਮਤੀ ਅਤੇ ਮੁੱਛਲ ਦੇ, ਕਿਉਂਕਿ ਇਹਨਾਂ ਦੀ ਆਮਦ ਬਹੁਤ ਜ਼ਿਆਦਾ ਆ ਚੁੱਕੀ ਹੈ ਮੰਡੀਆਂ ਦੇ ਵਿੱਚ। ਹੁਣ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਦੁਬਾਰਾ ਫੇਰ ਵਧ ਜਾਣ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਇਦਾਂ ਦੀ ਨਵੀਂ ਜਾਣਕਾਰੀ ਲੈ ਕੇ ਮਿਲਦੇ ਹਾਂ। ਧੰਨਵਾਦ ਜੀ ਵੀਡੀਓ ਦੇਖਣ ਲਈ।